ਤੁਸੀਂ ਆਹੀ ਸਟੇਟਮੈਂਟ ਲਿਖੀ ਸੀ ਨਾ ਕਿ ਮੈਂ ਹਰ ਚੀਜ਼ ਤੋਂ ਪਰੇ ਹਟ ਕੇ ਪੰਜਾਬ ਦੇ ਨਾਲ ਖੜਾ ਹਾਂ। ਜਦੋਂ ਆਪਾਂ ਚੇਂਜ ਦੀ ਗੱਲ ਕਰਦੇ ਹਾਂ, ਆਪਾਂ ਅਕਸਰ ਫਿਲਮਾਂ ਦੇ ਵਿੱਚ ਸੁਣ ਲੈਂਦੇ ਹਾਂ, ਆਪਾਂ ਲਾਈਕ ਕਿਤੇ ਪੜ੍ਹਦੇ ਵੀ ਹਾਂ ਕਿ you have to be a part of system to change it, ਹੈ ਨਾ? ਤਾਂ ਲਾਈਕ ਉਸ ਵੇਲੇ ਜਾਂ ਕਿਸੇ ਦੇ ਨਾਲ ਖੜਨਾ ਜਾਂ ਕਿਸੇ ਦੇ ਵੱਲ ਵੀ ਹੋ ਕੇ ਕੁਛ ਤਾਂ ਕਰਨਾ ਪਏਗਾ, ਤਾਂ ਹੀ ਚੇਂਜ ਆਏਗਾ। ਹੁਣ ਤਾਂ ਬੜੇ ਕਲਾਕਾਰ ਨੇ ਜਿਹੜੇ ਇਸ ਚੀਜ਼ਾਂ 'ਚ ਆ ਗਏ ਨੇ। ਹੁਣ ਅ, karamjit anmol ਨੇ, ਵ- ਚੰਗਾ ਭਲਾ ਉਹਨਾਂ ਦਾ ਲਾਈਕ ਐਕਟਿੰਗ ਐਕਟਿੰਗ ਕਰੀਅਰ ਚੱਲਦਾ।
ਕਰਮ ਭਗਵੰਤ ਮਾਨ ਦੇਖੋ, ਹਾਂ ਹਾਂ,
ਲਾਈਕ ਭਗਵੰਤ ਮਾਨ ਸਾਹਿਬ ਤਾਂ ਕਾਫੀ ਟਾਈਮ ਤੋਂ ਪਿੱਛੇ ਹੋ ਗਏ ਸੀ ਨਾ, ਤੇ ਲੇਕਿਨ ਅਗਰ ਆਪਾਂ karamjit anmol ਦੀ ਗੱਲ ਕਰੀਏ, ਉਹ ਆਲਰੇਡੀ ਲਾਈਕ ਬਹੁਤ ਐਸਟੈਬਲਿਸ਼ਡ ਸਿੰਗਰ ਹੈਗੇ ਨੇ, ਸੌਰੀ ਸਿੰਗਰ ਵੀ ਨੇ, ਐਕਟਰ ਵੀ ਨੇ, ਬੜਾ ਵਧੀਆ ਕੰਮ ਚੱਲਦਾ ਉਹਨਾਂ ਦਾ, ਹੈ ਨਾ?
ਛੱਡ, ਹਾਂ, ਛੱਡ ਕੇ ਸਾਰਾ ਕੁਝ।
ਉਹ ਤੋਂ ਹਟ ਕੇ ਉਹਨਾਂ ਦਾ ਜਾਣ ਦਾ ਤੁਹਾਨੂੰ ਕਿਵੇਂ ਕਿਵੇਂ ਦੇਖਦੇ ਹੋ ਇਸ ਚੀਜ਼ਾਂ ਨੂੰ ਤੁਸੀਂ?
ਮੈਨੂੰ ਲੱਗਦਾ ਇਹ ਨੁਕਸਾਨ ਹੀ ਹੁੰਦਾ। ਮੈਨੂੰ ਲੱਗਦਾ ਕਿ ਜ਼ਿਆਦਾ ਬੇਇੱਜ਼ਤੀ ਕਰਾਉਣ ਨਾਲੋਂ ਬੰਦਾ ਸਿੰਗਰ ਬਣਿਆ ਰਹੇ ਤੇ ਵਧੀਆ।
ਇਸ਼ਾਰਾ ਕਿਹਦੇ ਵੱਲ ਹੈ ਤੁਹਾਡਾ ਇਹ?
ਸਾਰਿਆਂ ਵੱਲ ਤੇ।